ਇਹ ਮੇਰੀ ਮਿਸਿਸ ਦੀ ਸਿਸਟਰ ਹੈ ਜੀ, ਜਿਹਦਾ ਨਾਮ ਸਪਨਾ ਕਪੂਰ ਹੈ ਤੇ ਉਹਦੇ ਜੀਜਾ ਜੀ ਨੇ। ਇਹ ਦੋ ਜਾਣੇ ਆਏ ਨੇ, ਤਿੰਨੋਂ ਜਾਣੇ ਵੈਗਨਾਰ ਗੱਡੀ ਵਿੱਚ ਬਹਿ ਕੇ ਸਿੱਧੇ ਆਂਦੇ ਸਾਰੀ ਸਾਨੂੰ ਇੱਥੇ ਆਂਦੇ ਸਾਰੀ ਜਾਨ ਤੋਂ ਮਾਰਨ ਦੀ ਧਮਕੀਆਂ ਦੇਣ ਲੱਗ ਪਏ ਕਿ ਤੁਹਾਨੂੰ ਅੱਜ ਖਤਮ ਕਰ ਦੇਣਾ ਸੀ।
ਜਦੋਂ ਮੈਂ ਬਚਾ ਰਹੀ ਸੀ, ਇਹਨਾਂ ਦੇ ਅੱਗੇ ਆ ਰਹੀ ਸੀ ਤੇ ਮੇਰੇ ਵੀ ਲੱਗੀਆਂ ਵੈ, ਅੰਦਰ ਗੁਜੀਆਂ ਲੱਗੀਆਂ, ਮੁੱਕੇ ਮਾਰ ਰਹੇ ਸੀ, ਪਿੱਛੇ ਕਰ ਰਹੇ ਸੀ ਮੈਨੂੰ। ਲੇਕਿਨ ਇਹਨਾਂ ਨੇ ਜ਼ਿਆਦਾ ਇਹਨਾਂ ਨੂੰ ਕਹਿੰਦੇ ਦੋ ਵਾਰੀ ਗਲਾ ਘੋਟਿਆ, ਉਹ ਕਹਿੰਦੇ ਅਸੀਂ ਇਹਨੂੰ ਮਾਰ ਕੇ ਹੀ ਜਾਣਾ ਵੈ। ਤੇ ਉਹਨਾਂ ਦੀ ਬੇਟੀ ਵੀ ਬਾਹਰੋਂ ਦੀ ਬਰਤਨ ਸੁੱਟ ਰਹੀ ਸਾਡੇ।
ਪਤਾ ਨਹੀਂ ਜੀ ਸਾਨੂੰ ਆਪ ਮਾਮਲਾ, ਜੇ ਪਤਾ ਹੁੰਦਾ ਤੇ ਤੁਹਾਨੂੰ ਦੱਸਦਾ ਜੀ। ਮੈਂ ਤਾਂ ਉਹਨੂੰ ਪੁੱਛਦਾ ਰਿਹਾ, ਭਾਈ ਗੱਲ ਕੀ ਹੋਈ ਹੈ, ਸਾਨੂੰ ਦੱਸੋ ਤੇ ਸਹੀ ਕੋਈ ਗੱਲ। ਉਹਨੇ ਕੋਈ ਗੱਲ ਨਹੀਂ ਦੱਸੀ ਜੀ। ਉਹਨੇ ਸਿੱਧਾ ਕਿਹਾ ਤੁਹਾਨੂੰ ਛੱਡਣਾ ਕੋਈ ਨਹੀਂ ਅੱਜ, ਨਾ ਤੁਹਾਡੇ ਸਮਾਨ ਛੱਡਣਾ, ਸਮਾਨ ਸਾਰਾ ਭੰਨ ਕੇ ਜਾਣਾ, ਨਾਲੇ ਤੁਹਾਨੂੰ ਜਾਨੋਂ ਖਤਮ ਕਰਕੇ ਜਾਣਾ ਜੀ।
4 ਸਾਲ ਤੋਂ ਬਿਲਕੁਲ ਆ ਨਹੀਂ ਰਹੇ, ਜਾ ਨਹੀਂ ਰਹੇ, ਕੁਝ ਨਹੀਂ ਕਰ ਰਹੇ। ਅੱਜ ਤੋਂ ਸਾਲ ਪਹਿਲਾਂ ਇਹਨੇ ਸਾਡੇ ਤੇ ਪ੍ਰਾਪਰਟੀ ਦਾ ਡਿਸਟ੍ਰੀਬਿਊਟ ਕੀਤਾ ਸੀਗਾ, ਜਿਹਦੇ ਵਿੱਚ ਮੰਮੀ ਸਾਡੀ ਵਸੀਅਤ ਸਾਡੇ ਨਾਮ ਕਰ ਗਈ ਹੋਈ ਸੀਗੀ। ਉਹ ਅਸੀਂ ਦੇ ਕੇ ਇਹਨਾਂ ਨੂੰ ਪੂਰਾ ਕਰ ਚੁੱਕੇ ਹੋਏ ਹਾਂ ਪਿਛਲੇ ਸਾਲ ਦਾ।
ਅਸੀਂ 100 ਨੰਬਰ ਤੇ ਫੋਨ ਕੀਤਾ ਜੀ, 112 ਨੰਬਰ ਤੇ ਫੋਨ ਕੀਤਾ ਜੀ, ਹੈਲਪਲਾਈਨ 1098 ਨੰਬਰ ਤੇ ਫੋਨ ਕੀਤਾ ਜੀ। ਸਾਡੇ ਕੋਲ 40 ਮਿੰਟ ਤੱਕ ਕੋਈ ਪੁਲਿਸ ਨਹੀਂ ਆਈ ਜੀ। ਤਾਂਡਵ ਕਰਦੇ ਰਹੇ, ਸਾਡੇ ਕੋਲ ਜਾਨ ਦੀ ਬਣੀ ਰਹੀ। ਇਹ ਤਾਂ ਸਾਡੇ ਮਾਰਕੀਟ ਵਾਲੇ ਥੋੜੇ ਜਿਹੇ ਬੰਦੇ ਆ ਗਏ, ਉਹਨਾਂ ਨੇ ਬਚਾ ਕੀਤਾ। ਮੇਰੀ ਮਿਸਿਸ ਅੱਗੇ ਆ ਗਏ, ਉਹਨਾਂ ਦੀ ਬੜੀ ਗੁੱਝੀਆਂ ਸੱਟਾਂ ਲੱਗੀਆਂ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ 3 ਨੰਬਰ ਡਿਵੀਜ਼ਨ ਕੋ ਖੜੇ ਹੋਏ ਹਾਂ, ਜਿੱਥੇ ਹਾਤਾ ਸ਼ੇਰਗੰਜ ਪੈਂਦਾ, ਜਿੱਥੇ ਇੱਕ ਬਰਤਨ ਵਾਲੀ ਦੁਕਾਨ ਆ, ਜਿਹਦੇ ਵਿੱਚ ਹਮਲਾ ਕੀਤਾ ਜਾਂਦਾ, ਪਰਿਵਾਰ ਦੇ ਸਦੱਸਿਆਂ ਵੱਲੋਂ ਹੀ ਹਮਲਾ ਕੀਤਾ ਜਾਂਦਾ। ਕੀ ਗੱਲਬਾਤ ਹੁੰਦੀ ਤੁਹਾਨੂੰ ਉਹ ਵੀ ਦੱਸਦੇ ਆ, ਪੂਰਾ ਮਾਮਲਾ ਕੀ ਸੀਗਾ। ਲੇਕਿਨ ਉਸ ਪਰਿਵਾਰ ਦੀ ਜਿਹੜੀ ਇੱਕ ਵੀਡੀਓ ਸੀਸੀਟੀਵੀ ਫੁਟੇਜ ਜਿਹੜੀ ਹੈ ਵਾਇਰਲ ਹੋ ਰਹੀ ਸੀਗੀ, ਵਾਇਰਲ ਹੋਣ ਤੋਂ ਬਾਅਦ ਜਦੋਂ ਦੁਕਾਨ ਪਤਾ ਲੱਗੀ, ਉਸ ਦੁਕਾਨ ਤੇ ਪਹੁੰਚੇ, ਇੱਕ ਵੈਗਨਾਰ ਗੱਡੀ ਆਂਦੀ ਹੈ, ਵੈਗਨਾਰ ਤੋਂ ਇੱਕ ਲੇਡੀਜ਼ ਤੇ ਜੈਂਟਸ ਉਤਰਦੇ ਨੇ ਤੇ ਉਸ ਤੋਂ ਬਾਅਦ ਸਿੱਧਾ ਅੰਦਰ ਆਉਂਦੇ ਸੀ, ਕੋਈ ਗੱਲ ਨਹੀਂ ਪੁੱਛਦੇ, ਬਾਤ ਨਹੀਂ ਪੁੱਛਦੇ, ਇਹ ਸ਼ਖਸ ਦੇ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਗੱਲਬਾਤ ਵੀ ਕਰੇ। ਕੀ ਨਾਮ ਬਾਈ ਜੀ?
ਮੇਰਾ ਨਾਮ ਬ੍ਰਿਜੇਸ਼ ਕੁਮਾਰ ਹੈ ਬਾਈ ਜੀ। ਤੇ ਸਾਹਿਬ ਜੀ, ਅਸੀਂ ਇੱਥੇ ਮੈਂ ਆਪਣੇ ਕੰਮ ਤੋਂ ਆ ਕੇ ਫ੍ਰੀ ਹੋ ਕੇ ਆਰਾਮ ਨਾਲ ਕੱਪੜੇ ਚੇਂਜ ਕਰਕੇ ਆਰਾਮ ਨਾਲ ਬੈਠਾ ਸੀਗਾ ਜੀ। ਮੇਰੀ ਮਿਸਿਸ ਨਾਲ ਗੱਲਬਾਤ ਕਰ ਰਹੇ ਸੀਗੇ ਤੇ ਅਸੀਂ ਜੀ ਕੀ ਕਹਿੰਦੇ ਆਰਾਮ ਨਾਲ ਬੈਠੇ ਸੀ, ਇੰਨੇ ਨੂੰ ਗੱਡੀ ਆਈ ਹੈ। ਇਹਨਾਂ ਨਾਲ ਸਾਡੀ ਕੋਈ ਬੋਲਚਾਲ ਨਹੀਂ ਹੈਗੀ। ਜਦੋਂ ਦੀ ਸਾਡੀ ਮਦਰ ਐਕਸਪਾਇਰ ਹੋਏ ਨੇ, ਸਾਡੇ ਇਹਨਾਂ ਦੇ ਕੋਈ ਆਣਾ ਜਾਣਾ ਨਹੀਂ ਹੈਗਾ, ਕੋਈ ਲੈਣ ਦੇਣ ਨਹੀਂ ਹੈਗਾ ਕਿਸੇ ਕਿਸਮ ਦਾ, ਇੱਕ ਚੁਆਨੀ ਰੁਪਈਏ ਦਾ ਕੋਈ ਲੈਣ ਦੇਣ ਨਹੀਂ ਹੈਗਾ ਸਰ।
ਇਹ ਹੈ ਕੌਣ ਨੇ ਤੁਹਾਡੇ, ਕੌਣ ਲੱਗਦੇ ਨੇ, ਕੌਣ ਨਹੀਂ ਲੱਗਦੇ?
ਮੈਂ ਦੱਸਦਾ ਜੀ, ਇਹ ਮੇਰੀ ਮਿਸਿਸ ਦੀ ਸਿਸਟਰ ਹੈ ਜੀ, ਜਿਹਦਾ ਨਾਮ ਸਪਨਾ ਕਪੂਰ ਹੈ ਤੇ ਉਹਦੇ ਜੀਜਾ ਜੀ ਨੇ, ਜਿਹਦਾ ਨਾਮ ਸਮੀਰ ਕਪੂਰ ਹੈ ਜੀ, ਤੇ ਉਹਨਾਂ ਦੀ ਬੇਟੀ ਹੈਗੀ ਹੈ ਤਮੰਨਾ ਕਪੂਰ ਜੀ। ਇਹ ਦੋ ਜਾਣੇ ਆਏ ਨੇ, ਤਿੰਨੋਂ ਜਾਣੇ ਵੈਗਨਾਰ ਗੱਡੀ ਵਿੱਚ ਬਹਿ ਕੇ ਸਿੱਧੇ ਆਂਦੇ ਸਾਰੀ ਸਾਨੂੰ ਇੱਥੇ ਆਂਦੇ ਸਾਰੀ ਜਾਨ ਤੋਂ ਮਾਰਨ ਦੀ ਧਮਕੀਆਂ ਦੇਣ ਲੱਗ ਪਏ ਕਿ ਤੁਹਾਨੂੰ ਅੱਜ ਖਤਮ ਕਰ ਦੇਣਾ ਸੀ।
ਜੀ, ਮੈਂ ਤੁਹਾਨੂੰ ਆਹ ਪੁੱਛਣਾ ਚਾਹੁੰਦਾ, ਮਾਮਲਾ ਹੈ ਕੀ ਹੈ? ਕਿਉਂ ਇੱਕੋ ਦਮ ਆਏ ਦੁਕਾਨ ਤੇ ਆਏ, ਕਿਉਂ ਇੱਕੋ ਦਮ ਹਮਲਾ ਕਰ ਦਿੱਤਾ ਗਿਆ? ਕਿਉਂ ਤੁਹਾਡੇ ਨਾਲ ਗੱਲ ਨਹੀਂ ਪੁੱਛੀ ਗਈ? ਇੱਕੋ ਦਮ ਕੋਈ ਤਲਖੀ ਖਾ ਕੇ ਕਿੱਦਾਂ ਚਪੇੜ ਮਾਰ ਦੇਗਾ?
ਪਤਾ ਨਹੀਂ ਜੀ ਸਾਨੂੰ ਆਪ ਮਾਮਲਾ, ਜੇ ਪਤਾ ਹੁੰਦਾ ਤੇ ਤੁਹਾਨੂੰ ਦੱਸਦਾ ਜੀ। ਮੈਂ ਤਾਂ ਉਹਨੂੰ ਪੁੱਛਦਾ ਰਿਹਾ, ਭਾਈ ਗੱਲ ਕੀ ਹੋਈ ਹੈ, ਸਾਨੂੰ ਦੱਸੋ ਤੇ ਸਹੀ ਕੋਈ ਗੱਲ। ਉਹਨੇ ਕੋਈ ਗੱਲ ਨਹੀਂ ਦੱਸੀ ਜੀ। ਉਹਨੇ ਸਿੱਧਾ ਕਿਹਾ ਤੁਹਾਨੂੰ ਛੱਡਣਾ ਕੋਈ ਨਹੀਂ ਅੱਜ, ਨਾ ਤੁਹਾਡੇ ਸਮਾਨ ਛੱਡਣਾ, ਸਮਾਨ ਸਾਰਾ ਭੰਨ ਕੇ ਜਾਣਾ, ਨਾਲੇ ਤੁਹਾਨੂੰ ਜਾਨੋਂ ਖਤਮ ਕਰਕੇ ਜਾਣਾ ਜੀ।
ਮੈਂ ਤੁਹਾਡੇ ਨਾਲ ਗੱਲ ਕਰਾਂ, ਥਾਣਾ ਤਾਂ ਤੁਹਾਡੇ ਲਾਗੇ ਹੀ ਆ।
ਥਾਣੇ ਤੋਂ ਕੋਈ ਆਇਆ ਨਹੀਂ ਕਿ ਦੁਕਾਨਦਾਰ ਨੇ ਬਚਾਇਆ?
ਨਾ ਜੀ, ਅਸੀਂ 100 ਨੰਬਰ ਤੇ ਫੋਨ ਕੀਤਾ ਜੀ, 112 ਨੰਬਰ ਤੇ ਫੋਨ ਕੀਤਾ ਜੀ, ਹੈਲਪਲਾਈਨ 1098 ਨੰਬਰ ਤੇ ਫੋਨ ਕੀਤਾ ਜੀ। ਸਾਡੇ ਕੋਲ 40 ਮਿੰਟ ਤੱਕ ਕੋਈ ਪੁਲਿਸ ਨਹੀਂ ਆਈ ਜੀ।
ਮਤਲਬ ਤਾਂਡਵ ਕਰਦੇ ਰਹੇ?
ਤਾਂਡਵ ਕਰਦੇ ਰਹੇ, ਸਾਡੇ ਕੋਲ ਜਾਨ ਦੀ ਬਣੀ ਰਹੀ। ਇਹ ਤਾਂ ਸਾਡੇ ਮਾਰਕੀਟ ਵਾਲੇ ਥੋੜ੍ਹੇ ਜਿਹੇ ਬੰਦੇ ਆ ਗਏ, ਉਹਨਾਂ ਨੇ ਬਚਾ ਕੀਤਾ। ਮੇਰੀ ਮਿਸਿਸ ਅੱਗੇ ਆ ਗਏ, ਉਹਨਾਂ ਦੀ ਬੜੀ ਗੁੱਝੀਆਂ ਸੱਟਾਂ ਲੱਗੀਆਂ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੇਰੀ ਪਤਾ ਨਹੀਂ ਕਿਹੜੀ ਨੁਕੀਲੀ ਚੀਜ਼ਾਂ ਨਾਲ ਵਾਰ ਕੀਤਾ ਗਿਆ, ਜਿਹੜਾ ਮੇਰਾ ਹੱਥ ਕੱਟਿਆ ਗਿਆ ਜੀ। ਆ ਮੇਰੀ ਇੱਥੇ ਬਾਂਹ ਤੇ ਮਾਰਿਆ ਗਿਆ, ਜਿਹਦੇ ਨਾਲ ਮੇਰੀ ਪੂਰੀ ਸਵੈਲਿੰਗ ਹੈ, ਹਿੱਲ ਨਹੀਂ ਪਾ ਰਿਹਾ, ਔਰ ਮੈਨੂੰ ਚੱਕ ਕੇ ਕਾਊਂਟਰ ਦੇ ਵਿੱਚ ਮਾਰਿਆ ਜੀ।
ਲੇਕਿਨ ਮੈਂ ਤੁਹਾਨੂੰ ਇੱਥੇ ਗੱਲ ਕਰਾਂ, ਅਗਰ ਤੁਹਾਡੇ ਸੀਸੀਟੀਵੀ ਫੁਟੇਜ ਨਾ ਲੱਗੀ ਹੁੰਦੀ, ਫਿਰ ਤੁਹਾਡੇ ਕੋਲ ਪ੍ਰੂਫ ਤਾਂ ਨਹੀਂ ਹੋਣਾ ਸੀ ਤੁਹਾਡੀ ਦੁਕਾਨ ਦੇ ਅੰਦਰ ਕੁੱਟਮਾਰ ਆ ਕੇ ਕਰਕੇ ਗਏ?
ਨਾ, ਇਹ ਤਾਂ ਕੁਝ ਹੋਣਾ ਨਹੀਂ ਸੀ। ਸਾਡੀ ਕੁਝ ਹੁਣ ਪੁਲਿਸ ਵਾਲੇ ਸੁਣਵਾਈ ਨਹੀਂ ਕਰਦੇ ਪਏ ਜੀ।
ਹੁਣ ਕੀ ਕਹਿੰਦੇ ਨੇ?
ਕੁਛ ਨਹੀਂ ਕਹਿੰਦੇ ਜੀ, ਤੁਸੀਂ ਪੈਸੇ ਲੈ ਲਓ, ਤੁਹਾਡੀ ਮਾਲ ਦੀ ਭਰਵਾਈ ਕਰਵਾ ਦਿੰਦੇ ਆ। ਜਿਹੜੀ ਸਾਡੀ ਮਾਨ ਹਾਨੀ ਹੋਈ ਹੈ, ਜੱਗ ਵਿੱਚ ਬੇਇੱਜ਼ਤੀ ਹੋਈ ਹੈ, ਉਹਦਾ ਕੋਈ ਮੁੱਲ ਨਹੀਂ ਹੈਗਾ। ਉਹ ਤਾਂ ਕੀ ਕਰਾਂਗੇ ਆਪਾਂ?
ਤਾਂ ਕੌਣ ਕਹਿ ਰਿਹਾ ਤੁਹਾਨੂੰ, ਕਿਹੜਾ ਮੁਲਾਜ਼ਮ ਕਹਿ ਰਿਹਾ ਕਿ ਪੈਸੇ ਲੈ ਲਓ, ਮਾਲ ਦਵਾ ਦਿੰਦੇ ਆ?
ਮੈਨੂੰ ਐਸਆਈ ਸਾਹਿਬ ਨੇ ਕਿਹਾ ਵਾ, ਜਿਹਦਾ ਨਾਮ ਹੈ, ਕੀ ਨਾਮ ਹੈ ਇਹਨਾਂ ਦਾ, ਗਮਦੂਰ ਸਾਹਿਬ ਜੀ।
ਗਮਦੂਰ।
ਇਹ ਕਹਿੰਦੇ ਨੇ ਤੁਹਾਡੀ ਮਾਲ ਦੀ ਭਰਵਾਈ ਕਰਵਾ। ਉਹਨਾਂ ਨੇ ਇੰਨੀ ਗੱਲ ਕਹੀ ਹੈ, ਉਹਨਾਂ ਨੇ ਇਹ ਨਹੀਂ ਕਿਹਾ ਕਿ ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਤੁਹਾਡੇ ਮਾਲ ਦੀ ਭਰਵਾਈ ਕਰਵਾ ਦਿੰਦੇ, ਤੁਸੀਂ ਕਾਰਵਾਈ ਕੀ ਕੀ ਚਾਹੁੰਦੇ ਹੋ? ਮੈਂ ਅਸੀਂ ਕੋਈ ਪੈਸਾ ਨਹੀਂ ਚਾਹੁੰਦੇ ਜੀ।
ਜਿਹੜੀ ਅੰਦਰ ਆ ਕੇ ਕੁੱਟਮਾਰ ਕੀਤੀ, ਉਹਦੀ ਕਾਰਵਾਈ ਨਹੀਂ?
ਉਹਦੀ ਪਤਾ ਨਹੀਂ, ਕਹਿੰਦੇ ਜੀ ਅਸੀਂ ਬੈਠੇ ਹਾਂ ਜੀ, ਪਰਚਾ ਦਰਜ ਕਰ ਲਾਂਗੇ, ਕੋਈ FIR ਦਰਜ ਹੋਣ ਵਾਸਤੇ ਕਿਹਾ। ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ, ਹਾਲੇ ਤੱਕ ਸਾਡੀ FIR ਦਰਜ ਨਹੀਂ ਕੀਤੀ ਗਈ। ਅਸੀਂ ਸਾਡੇ ਬੱਚਿਆਂ ਨੂੰ ਵੀ ਤੱਕ ਕੁੱਟਿਆ ਗਿਆ ਜੀ, ਜਿਹੜੇ ਛੋਟੇ ਨਿਆਣੇ ਬੱਚੇ ਨੇ, ਛੋਟਾ 7 13 ਸਾਲ ਦਾ ਬੱਚਾ ਜੀ, ਇੱਥੇ ਖੜ ਕੇ ਉਹਨੂੰ ਵੀ ਚਪੇੜਾਂ ਮਾਰੀਆਂ ਗਈਆਂ ਜੀ ਬਾਹਰ। ਤੁਸੀਂ CCTV 'ਚ ਦੇਖ ਸਕਦੇ ਹੋ ਜੀ। ਉਹ
ਆਂਦੇ ਚਿਰ ਕਿਹੜੀ ਗੱਲ ਹੋਈ ਸੀ? ਇੱਕ ਗੱਲ ਕਰ ਰਹੀ ਤੁਹਾਡੇ ਨਾਲ, ਕਿਹੜੀ ਗੱਲ ਕਰ ਰਹੀ? ਮੀਆਂ ਬੀਬੀ ਨੇ ਉਹ?
ਹਾਂਜੀ, ਉਹ ਹਸਬੈਂਡ ਵਾਈਫ ਹੈ। ਪਹਿਲਾਂ ਅਸੀਂ ਦੁਕਾਨ ਤੇ ਬੈਠੇ ਸੀਗੇ, ਇਹ ਕੰਮ ਤੋਂ ਆਏ ਮੇਰੇ ਹਸਬੈਂਡ ਤੇ ਅਸੀਂ ਬੈਠੇ ਸੀ। ਇਹਨਾਂ ਨੇ ਪਹਿਲਾਂ ਮੈਨੂੰ ਫੋਨ ਕੀਤਾ, ਮੇਰੇ ਫੋਨ ਤੇ ਮੇਰੀ ਸਿਸਟਰ ਨੇ ਫੋਨ ਕੀਤਾ ਤੇ ਫੋਨ ਕਰਕੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਕਿਹਾ ਤੁਸੀਂ, ਮੈਂ ਇਹਦਾ ਫੋਨ ਬੰਦ ਕਰਕੇ ਬਲੋਕ 'ਚ ਪਾ ਦਿੱਤਾ ਕਿ ਫੋਨ ਆਏਗਾ ਹੀ ਨਹੀਂ, ਅਸੀਂ ਕੋਈ ਬੋਲਾਂਗੇ ਹੀ ਨਹੀਂ, ਸਾਡੀ ਕੋਈ ਗੱਲ ਹੋਈ ਨਹੀਂ।
ਤੁਹਾਡੀ ਸਗੀ ਸਿਸਟਰ ਹੈ?
ਹਾਂਜੀ, ਸਕੀ ਸਿਸਟਰ ਹੈ। ਉਸ ਤੋਂ ਬਾਅਦ ਥੋੜ੍ਹੀ ਦੇਰ 5-7 ਮਿੰਟ ਬਾਅਦ ਹੀ ਇਹ ਗੱਡੀ ਲੈ ਕੇ ਸਾਡੇ ਕੋਲ ਉਸੇ ਵੇਲੇ ਹੀ ਪਹੁੰਚ ਗਈ। ਉਸੇ ਵੇਲੇ ਹੀ ਆਂਦੇ ਸਾਰ ਹੀ ਮੈਨੂੰ ਕਹਿੰਦੀ, ਅੱਜ ਤੇਰੇ ਘਰ ਵੱਲ ਨੂੰ ਜਾਨੋਂ ਮਾਰ ਦੇਣਾ। ਮੈਂ ਕਿਹਾ ਤੂੰ ਕੀ ਬੋਲਦੀ ਪਈ ਹੈ? ਆਂਦੇ ਸਾਰ ਹੀ ਆਪਣਾ ਪਤੀ ਬਾਹਰ ਆਇਆ ਤੇ ਆਂਦੇ ਸਾਰ ਉਹਨਾਂ ਨੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਮੈਂ ਉਹਨਾਂ ਨੂੰ ਕਿਹਾ ਕੀ ਕਰ ਰਹੇ ਹੋ? ਉਹਨਾਂ ਨੇ ਮੇਰਾ ਸਮਾਨ ਸੁੱਟਣਾ ਸ਼ੁਰੂ ਕਰਤਾ, ਮਾਰਨਾ ਸ਼ੁਰੂ ਕਰਤਾ। ਅੱਜ ਅਸੀਂ ਕੰਮ ਖਤਮ ਕਰਕੇ ਜਾਣਾ, ਅੱਜ ਅਸੀਂ ਇਹਨੂੰ ਜਾਨੋਂ ਮਾਰਨਾ ਹੀ ਮਾਰਨਾ। ਮੈਂ ਉਹ ਆਂਦੇ ਸਾਰ ਹੀ ਸਾਨੂੰ ਮਾਰਨਾ ਸ਼ੁਰੂ ਹੋ ਗਏ।
ਲੇਕਿਨ ਮੈਂ ਉਹਦੇ ਵੀਡੀਓ 'ਚ ਆ ਵੀ ਦਿਖਦਾ ਵੀ ਤੁਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਲੇਕਿਨ ਜਦੋਂ ਤੁਹਾਡੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ।
ਹਾਂਜੀ, ਮੈਂ ਬਚਾ ਰਹੀ ਹਾਂ। ਹਾਂਜੀ, ਜਦੋਂ ਮੈਂ ਬਚਾ ਰਹੀ ਸੀ, ਇਹਨਾਂ ਦੇ ਅੱਗੇ ਆ ਰਹੀ ਸੀ ਤੇ ਮੇਰੇ ਵੀ ਲੱਗੀਆਂ, ਮੈਂ ਅੰਦਰ ਗੁਜੀਆ ਲੱਗੀਆਂ, ਮੁੱਕੇ ਮਾਰ ਰਹੇ ਸੀ, ਪਿੱਛੇ ਕਰ ਰਹੇ ਸੀ ਮੈਨੂੰ। ਲੇਕਿਨ ਇਹਨਾਂ ਨੇ ਜ਼ਿਆਦਾ, ਇਹਨਾਂ ਨੂੰ ਕਹਿੰਦੇ ਦੋ ਵਾਰੀ ਗਲਾ ਘੋਟਿਆ, ਉਹ ਕਹਿੰਦੇ ਅਸੀਂ ਇਹਨੂੰ ਮਾਰ ਕੇ ਹੀ ਜਾਣਾ ਵਾ। ਤੇ ਉਹਨਾਂ ਦੀ ਬੇਟੀ ਵੀ ਬਾਹਰੋਂ ਦੀ ਬਰਤਨ ਸੁੱਟ ਰਹੀ ਸਾਡੇ। ਜਦੋਂ ਮੇਰਾ ਬੇਟਾ ਨੀਚੇ ਆਇਆ 12 ਸਾਲ ਦਾ, ਉਹਨੂੰ ਵੀ ਮਾਰਨਾ, ਮਾਰ ਕੁੱਟ ਕਰਨੀ ਸ਼ੁਰੂ ਕਰ ਦਿੱਤੀ ਉਹਦੇ ਨਾਲ ਵੀ।
ਇਹ ਤੁਹਾਡੀ ਪ੍ਰਾਪਰਟੀ, ਫਿਰ ਪ੍ਰਾਪਰਟੀ ਦਾ ਕੋਈ ਮਾਮਲਾ ਹੈਗਾ?
ਨਹੀਂ, ਕੋਈ ਪ੍ਰਾਪਰਟੀ ਦਾ ਮਾਮਲਾ ਹੈ ਜੀ, ਇਹ ਸਾਡੇ ਦੋਨਾਂ ਦੇ ਨਾਮ ਹੈ।
ਇਹ ਪ੍ਰਾਪਰਟੀ ਹੈ ਕਿਹਦੇ ਨਾਮ ਹੈ? ਤੇ ਫਿਰ ਇਹ ਫਿਰ ਲੜਾਈ ਝਗੜੇ ਦਾ ਰੀਜ਼ਨ ਕੀ ਸੀਗਾ?
ਲੜਾਈ ਝਗੜੇ ਸਾਨੂੰ ਵੀ ਖੁਦ ਸਮਝ ਨਹੀਂ ਆਇਆ। 4 ਸਾਲ ਪਹਿਲਾਂ ਮਦਰ ਐਕਸਪਾਇਰ ਹੋ ਗਿਆ ਜੀ 2020 ਦੇ ਵਿੱਚ, ਤੇ ਉਹਨਾਂ ਨੇ ਸਾਰੇ ਤਿੰਨਾਂ ਨੂੰ ਪ੍ਰਾਪਰਟੀ ਦੇ ਕੇ ਗਏ ਆ। ਇਹਨੂੰ ਵੀ ਪ੍ਰਾਪਰਟੀ ਦੇ ਕੇ ਗਏ ਆ, ਇਹਨੇ 200 ਗਜ ਦੀ ਸੇਲ ਕਰਤੀ ਹੋਈ ਹੈ ਜੀ। ਇਹ ਵੀ ਬ੍ਰਦਰ ਨੂੰ ਵੀ ਦੇ ਕੇ ਗਏ ਆ, ਮੈਨੂੰ ਵੀ ਦੇ ਕੇ ਗਏ, ਤਿੰਨੇ ਭੈਣ ਭਰਾ ਨੂੰ। ਸਾਡੀ ਪ੍ਰਾਪਰਟੀ ਦਾ ਕੋਈ ਮਸਲਾ ਨਹੀਂ ਹੈ, ਲੇਕਿਨ ਇਹ ਜਾਣ ਕੇ ਆ ਕੇ ਲੜਾਈ ਝਗੜਾ ਕਰਦੇ ਆ, ਮਾਰਾ ਕੁੱਟੀ ਕਰਦੇ ਆ ਕਿ ਇਹੀ ਕਹਿੰਦੇ ਅਸੀਂ ਤੁਹਾਨੂੰ ਮਾਰਨਾ ਵਾ। 4 ਸਾਲ ਤੋਂ ਬਿਲਕੁਲ ਆ ਨਹੀਂ ਰਹੇ, ਜਾ ਨਹੀਂ ਰਹੇ, ਕੁਝ ਨਹੀਂ ਕਰ ਰਹੇ।
ਅੱਜ ਤੋਂ ਸਾਲ ਪਹਿਲਾਂ ਇਹਨੇ ਸਾਡੇ ਤੇ ਪ੍ਰਾਪਰਟੀ ਦਾ ਡਿਸਟ੍ਰੀਬਿਊਟ ਕੀਤਾ ਸੀਗਾ, ਜਿਹਦੇ ਵਿੱਚ ਮੰਮੀ ਸਾਡੀ ਵਸੀਅਤ ਸਾਡੇ ਨਾਮ ਕਰ ਗਈ ਹੋਈ ਸੀਗੀ। ਉਹ ਅਸੀਂ ਦੇ ਕੇ ਇਹਨਾਂ ਨੂੰ ਪੂਰਾ ਕਰ ਚੁੱਕੇ ਹੋਏ ਹਾਂ ਪਿਛਲੇ ਸਾਲ ਦਾ।
ਈਓ ਵਿੰਗ ਦੇ ਵਿੱਚ ਸਾਡੇ ਤੇ ਕੇਸ ਕੀਤਾ ਸੀਗਾ, ਈਓ ਵਿੰਗ ਦੇ ਵਿੱਚ ਕੇਸ ਕੀਤਾ ਗਿਆ ਸੀ, ਜਿਹਤੇ ਬਤੌਰ ਅਸੀਂ ਸਬੂਤ ਪੇਸ਼ ਕਰਕੇ, ਗਵਾਹਾਂ ਨੂੰ ਪੇਸ਼ ਕਰਕੇ ਅਸੀਂ ਆਪਣੀ ਸਾਨੂੰ ਕਲੀਨ ਚਿੱਟ ਦਿੱਤੀ, ਤੁਹਾਨੂੰ ਇਹਨਾਂ ਨੂੰ ਡਾਕੂਮੈਂਟ ਦਿਖਾ ਸਕਦੇ ਹਾਂ ਜੀ ਵੀ ਸਾਨੂੰ ਕਮਿਸ਼ਨਰ ਸਾਹਿਬ ਵੱਲੋਂ ਪੂਰੀ ਕਲੀਨ ਚਿੱਟ ਮਿਲੀ ਹੋਈ ਹੈ ਜੀ। ਮਤਲਬ ਕਿ ਇਹਨਾਂ ਨੇ 1 ਸਾਲ, ਸਵਾ ਡੇਢ ਸਾਲ ਪਹਿਲੇ ਜਿਹੜੇ ਸਾਡੇ ਤੇ ਕੇਸ ਕੀਤਾ ਸੀਗਾ, ਮੇਰੀ ਵਾਈਫ ਤੇ ਪੂਜਾ ਤੇ ਕੇਸ ਕੀਤਾ ਸੀਗਾ ਪ੍ਰਾਪਰਟੀ ਦਾ, ਉਹਦੇ ਸਾਡੇ ਕੋਲ ਬਕਾਇਦਾ ਸਾਨੂੰ ਪੂਰੀ ਕਲੀਨ ਚਿੱਟ ਆਰਟੀਆਈ ਵੱਲੋਂ ਅਸੀਂ ਰਿਪੋਰਟ ਪਾ ਕੇ ਪੂਰੀ ਲਿੱਤੀ ਹੋਈ ਹੈ ਕਲੀਨ ਚਿੱਟ ਜੀ, ਜਿਹਦੇ ਵਿੱਚ ਸਾਡਾ ਕੋਈ ਪ੍ਰਾਪਰਟੀ ਦਾ ਕੋਈ ਡਿਸਪਿਊਟ ਰਹਿ ਨਹੀਂ ਜਾਂਦਾ ਜੀ। ਉਸ ਤੋਂ ਬਾਵਜੂਦ ਸਾਨੂੰ ਨਹੀਂ ਸਮਝ ਆਇਆ ਜੀ, ਇਹ ਪਤਾ ਨਹੀਂ ਉਸੇ ਚੀਜ਼ ਦੀ ਰੰਜਿਸ਼ ਰੱਖੀ ਬੈਠੇ ਨੇ, ਜਿਹਦੇ ਕਰਕੇ ਸਾਨੂੰ ਇਹ ਬਾਰ-ਬਾਰ ਆਉਂਦੇ ਨੇ, ਮਾਰਨ ਦੀ ਧਮਕੀਆਂ ਦਿੰਦੇ ਨੇ। ਤੁਹਾਨੂੰ ਸੀਸੀਟੀਵੀ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਸਾਡੇ ਨਾਲ ਦੁਰਵਿਵਹਾਰ ਕਰ ਰਹੇ ਨੇ।
ਲੇਕਿਨ ਕਾਰਵਾਈ ਤੇ ਕੀ ਕਿਹਾ ਗਿਆ ਤੁਹਾਨੂੰ?
ਸਾਨੂੰ ਕਾਰਵਾਈ 'ਚ ਕੁਝ ਵੀ ਨਹੀਂ ਕਿਹਾ ਗਿਆ। ਅਸੀਂ ਕਿਹਾ ਸਾਡੀ ਰਿਪੋਰਟ ਦਰਜ ਕਰ ਲਈ ਜਾਵੇ, ਐਫਆਈਆਰ। ਉਹਨਾਂ ਨੇ ਅੱਗੇ ਸਾਨੂੰ ਨਾ ਕੋਈ ਹੱਲੇ ਤੱਕ ਹੱਥ ਪੱਲਾ ਫੜਾਇਆ, ਨਾ ਹੀ ਕੋਈ ਸਾਡੀ ਸੁਣਵਾਈ ਕਰ ਰਹੇ ਨੇ ਜੀ।
ਜੀ ਬਿਲਕੁਲ, ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਪਰਿਵਾਰ ਦੇ ਉੱਤੇ ਹਮਲਾ ਹੁੰਦਾ, ਦੁਕਾਨ ਦੇ ਉੱਤੇ ਆ ਕੇ ਹਮਲਾ ਹੁੰਦਾ, ਤਾਬੜਤੋੜ ਅੰਦਰ ਆਉਂਦੇ, ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ, ਲੇਕਿਨ ਥਾਣਾ ਡਿਵੀਜ਼ਨ ਨੰਬਰ ਲਾਗੇ ਹੁੰਦਾ ਵਾ, ਲੇਕਿਨ ਸਵੇਰ ਹੋ ਜਾਂਦੀ ਹੈ। ਕੱਲ ਦਾ ਤਕਰੀਬਨ ਰਾਤ ਦਾ ਮਾਮਲਾ ਵਾ ਤੇ ਉਸ ਤੋਂ ਬਾਅਦ ਤੱਕ ਇਹ ਕਾਰਵਾਈ ਨਹੀਂ। ਪਰਿਵਾਰ ਕਾਰਵਾਈ ਦੀ ਮੰਗ ਤੇ ਅੜਿਆ ਹੋਇਆ, ਕਾਰਵਾਈ ਕੀਤੀ ਜਾਵੇ। ਹੁਣ ਦੇਖਦੇ ਹਾਂ ਥਾਣਾ ਡਿਵੀਜ਼ਨ ਨੰਬਰ 3 ਦੇ ਆਈਓ ਸਾਹਿਬ ਕੀ ਕਾਰਵਾਈ ਕਰਦੇ ਨੇ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਹੋ?
ਵਧੀਆ ਜੀ, ਵਧੀਆ।
ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ ਬਾਈ ਜੀ।
ਭਾਜੀ, ਮੈਂ ਤੁਹਾਨੂੰ ਆਹ ਪੁੱਛਣਾ, ਜਿਹੜਾ ਤੁਹਾਡੇ ਚੌਂਕੀ ਦੇ ਕੋਲ ਹੀ ਜਿਹੜੇ ਭਾਂਡਿਆਂ ਵਾਲਾ ਹੈਗਾ, ਲੜਾਈ ਝਗੜਾ ਹੋਇਆ ਸੀ, ਵੀਡੀਓ ਬੜੀ ਵਾਇਰਲ ਹੋ ਰਹੀ ਸੀ, ਕੀ ਮਾਮਲਾ ਕੀ ਹੈ?
ਮਾਮਲਾ ਇਹ ਸਾਂਢੂ ਨੇ ਆਪਸ ਵਿੱਚ।
ਅੱਛਾ ਜੀ।
ਸਾਂਢੂ ਹੈ, ਉਹਨਾਂ ਦੀ ਕੁੜੀ ਦਾ ਕੋਈ ਡਿਵੋਰਸ ਹੋਇਆ, ਪਤਾ ਨਹੀਂ ਕੀ ਚੱਕਰ ਹੈ ਉਹਨਾਂ ਦੀ ਬੇਟੀ ਦਾ।
ਜੀ।
ਜਿਹੜੇ ਕਪੂਰ ਕੇ ਨੇ, ਜਿਹੜੇ ਇਹਦੇ ਸਾਂਢੂ ਨੇ ਭਾਂਡੇ ਦੀ ਦੁਕਾਨ ਵਾਲੇ ਦੇ, ਸਕੀਆਂ ਭੈਣਾਂ ਨੇ ਇਹ।
ਜੀ ਜੀ, ਅੱਛਾ ਜੀ।
ਉਹਦੇ ਬਾਰੇ ਇਹਨਾਂ ਨੇ ਕੁਝ ਕਿਹਾ ਹੋਣਾ ਉਹਨਾਂ ਦੇ ਰਿਸ਼ਤੇਦਾਰਾਂ ਕੋਲੇ,
ਠੀਕ ਹੈ।
ਕੋਈ ਕਹਿੰਦਾ ਹੋਣਾ ਉਹਨੇ, ਉੱਥੇ ਉਹ ਜਾ ਕੇ ਪੁੱਛਣ ਲੱਗੀ ਉਹਨਾਂ ਨੂੰ ਵੀ ਤੇਰੀ ਭੈਣ ਹੈ ਕਹਿੰਦੀ ਹੈ।
ਠੀਕ ਹੈ। ਠੀਕ ਹੈ।
ਉਹਦੇ ਸੰਬੰਧੀ ਕੋਈ ਗੱਲਬਾਤ ਕਰਨ ਆਏ ਸੀ ਇਹ ਆਪਦੀ ਭੈਣ ਨਾਲ ਇੱਥੇ ਦੁਕਾਨ ਤੇ।
ਹਾਂਜੀ। ਜੀ।
ਇਹਨੇ ਕਿਹਾ ਜਾਂ ਉਹਨੇ ਕਿਹਾ ਕੁਛ, ਆਪਸ ਵਿੱਚ ਦੋਨੇ ਹੱਥੋਂ ਪਾਈ ਹੋਏ ਆ, ਕੋਈ ਬੜੀ ਵੱਡੀ ਗੱਲ ਨਹੀਂ।
ਹਾਂ, ਦੁਕਾਨ ਦੇ ਵਿੱਚ ਜਿਹੜਾ ਹੱਥੋਂ ਪਾਈ ਹੋ ਰਹੇ ਨੇ, ਕੋਈ ਕਾਰਵਾਈ ਕੀਤੀ ਗਈ ਗੁਰਦੂਲ ਭਾਜੀ?
ਹਾਂ ਹਾਂ ਜੀ। ਕਾਰਵਾਈ ਦੋਨੇ ਤਰ੍ਹਾਂ ਦੀ ਦਰਖਾਸਤਾਂ ਨੇ, ਬੁਲਾ ਕੇ ਪੜਤਾਲ ਕਰਦੇ ਨੇ।
ਚਲੋ, ਬਹੁਤ ਬਹੁਤ ਸ਼ੁਕਰੀਆ ਗੁਰਦੂਲ ਭਾਜੀ।
Ludhiana ਤੋਂ ਕੈਮਰਾਮੈਨ ਸੰਜੇ ਸੀਤੇ ਦੇ ਨਾਲ ਵਿਸ਼ਾਲ ਕਪੂਰ, Ludhiana Live.